ਪੰਜਾਬੀਆਂ ਨੂੰ ਸੋਨੂੰ ਸੀਤੋ ਵਾਲਾ ਚੇਤੇ ਆ, ਪੰਜਾਬੀਆਂ ਨੂੰ ਗੁਰਮੀਤ ਬਾਵਾ ਚੇਤੇ ਨਹੀਂ। ਅਸੀਂ ਨਾ ਬਦੋਬਦੀ ਵਾਲੇ ਦੇ ਖਿਲਾਫ ਹਾਂ, ਨਾ ਸੋਨੂੰ ਸੀਤੋ ਵਾਲੇ ਦੇ ਖਿਲਾਫ ਹਾਂ। ਉਹਨਾਂ ਦਾ ਆਪਣਾ ਕੰਮ ਆ, ਉਹ ਭੋਲੇ ਬੰਦੇ ਆ, ਗਾਉਣਾ ਨਹੀਂ ਆਉਂਦਾ, ਪਰ ਅਸੀਂ ਪੰਜਾਬੀਆਂ ਨੇ ਆਪਣੇ ਚਾਅ ਦੇ ਵਿੱਚ, ਆਪਣੇ ਸਵਾਦ ਦੇ ਵਿੱਚ ਉਹਨਾਂ ਨੂੰ ਕਿੱਥੋਂ ਕਿੱਥੇ ਪਹੁੰਚਾਤਾ, ਕਿਉਂਕਿ ਸਾਨੂੰ ਪੰਜਾਬੀਆਂ ਦੇ ਇੱਕ ਹਿੱਸੇ ਨੂੰ ਤਮਾਸ਼ਾ ਕਰਨ ਦੀ ਆਦਤ ਆ ਵੀ ਅਸੀਂ ਉਹਦੀ ਤਮਾਸ਼ਾ ਬਣਾਈਏ, ਫਿਰ ਤਮਾਸ਼ੇ ਦੇ ਵਿੱਚੋਂ ਕਹਿੰਦੇ ਵੀ ਇਹਦੀ ਹੁਣ ਮਦਦ ਹੋ ਜਾਣੀ ਚਾਹੀਦੀ ਆ। ਤਾਂ ਮੈਂ ਦਾਅਵੇ ਨਾਲ ਕਹਿਣਾ ਵੀ ਮੇਰੀ ਵੀ ਇਸ ਗੱਲ ਦੇ ਨਾਲ ਕਈ ਪੰਜਾਬੀ ਅਸਹਿਮਤ ਹੋਣਗੇ, ਇਹ ਗੱਲ ਕਹਿਣਗੇ, ਲੈ ਜੇ ਗਰੀਬ ਬੰਦੇ ਦੀ ਮਦਦ ਹੁੰਦੀ ਤਾਂ ਤੁਹਾਨੂੰ ਕੀ ਆ, ਸਾਨੂੰ ਕੋਈ ਨਹੀਂ। ਪਰ ਜੇ ਤੁਸੀਂ ਮਦਦ ਕਰਨੀ, ਵੈਸੇ ਕਿਸੇ ਦੀ ਮਦਦ ਕਰ ਦਿਓ। ਤੁਸੀਂ ਉਹਨਾਂ ਨੂੰ ਮਜ਼ਾਕ ਦਾ ਪਾਤਰ ਬਣਾ ਕੇ, ਤੁਸੀਂ ਉਹਨਾਂ ਦੇ ਕੋਲੋਂ ਗਾਣੇ ਗਵਾ ਕੇ, ਜਿਹੜਾ ਕੰਮ ਮੈਨੂੰ ਨਹੀਂ ਆਉਂਦਾ ਤੇ ਜੇ ਤੁਸੀਂ ਮੈਨੂੰ ਕਹੋ ਵੀ ਉਹ ਕੰਮ ਕਰ, ਜਦੋਂ ਤੇਰਾ ਮਜ਼ਾਕ ਬਣੂਗਾ ਫਿਰ ਤੇਰੀ ਮਦਦ ਕਰਾਂਗੇ, ਤੇ ਫਿਰ ਇਹ ਤਾਂ ਤੁਹਾਡੀ ਵੀ ਗਲਤੀ ਹੈ ਨਾ। ਗੁਰਮੀਤ ਬਾਵਾ, ਜਿਨ੍ਹਾਂ ਨੂੰ ਕਿ ਪਦਮ ਭੂਸ਼ਣ ਪੁਰਸਕਾਰ ਮਿਲਿਆ, ਪੰਜਾਬੀਆਂ ਨੂੰ ਚੇਤੇ ਹੈ ਕਿ ਗੁਰਮੀਤ ਬਾਵਾ ਵੀ ਕੋਈ ਗਾਇਕਾ ਸੀ? ਗੁਰਮੀਤ ਬਾਵਾ ਦੇ ਧਰਮਪਤੀ ਕਿਰਪਾਲ ਬਾਵਾ, ਜਿਹੜੇ ਇਸ ਦੁਨੀਆ ਦੇ ਉੱਤੇ ਨਹੀਂ, ਪਤਾ ਹੈ ਕਿ ਉਹਨਾਂ ਨੇ ਆਪਣੀ ਪਤਨੀ ਨੂੰ ਕਾਮਯਾਬ ਕਰਨ ਦੇ ਲਈ ਕੀ ਕੁਝ ਕੀਤਾ? ਗੁਰਮੀਤ ਬਾਵਾ ਦੀ ਧੀ ਰਾਣੀ ਲਾਚੀ ਬਾਵਾ, ਜਿਹੜੀ ਦੁਨੀਆ ਦੇ ਉੱਤੇ ਨਹੀਂ, ਪੰਜਾਬੀਆਂ ਨੂੰ ਪਤਾ ਹੈ ਕਿ ਹੁਣ ਉਹਨਾਂ ਦੇ ਘਰ ਦੇ ਵਿੱਚ ਕੀ ਕੁਝ ਹੋ ਰਿਹਾ, ਭੰਗ ਭੁੱਜ ਰਹੀ ਆ, ਕੀ ਉਹਨਾਂ ਦੇ ਸਿਰ ਦੇ ਉੱਤੇ ਕਰਜ਼ਾ, ਕਿਵੇਂ ਉਹਨਾਂ ਦੀਆਂ ਦੁਕਾਨਾਂ ਦੇ ਉੱਤੇ ਕਬਜ਼ੇ ਹੋ ਗਏ ਆ, ਕਿਵੇਂ ਉਹਨਾਂ ਦੀ ਧੀ ਰਾਣੀ ਆ ਜਿਹੜੀ ਉਹ ਸਾਰੀਆਂ ਦੇ ਬੱਚਿਆਂ ਨੂੰ, ਆਪਣੀਆਂ ਭੈਣਾਂ ਦੇ ਬੱਚਿਆਂ ਨੂੰ ਇਕੱਠੇ ਕਰਕੇ ਪਾਲ ਰਹੀ ਹੈ। ਆਹ ਦੇਖੋ ਜੀ, ਆਹ ਪੁਰਸਕਾਰ ਇਹ ਕੋਈ ਨਾ ਤਾਂ ਆਪਦੇ ਘਰੋਂ ਪ੍ਰਿੰਟਰ ਦੇ ਵਿੱਚੋਂ ਪ੍ਰਿੰਟ ਕੱਢਿਆ ਗਿਆ, ਇਹ ਹੈ ਜੀ ਕਿ ਮੈਂ ਭਾਰਤ ਕਾ ਰਾਸ਼ਟਰਪਤੀ ਰਾਮਨਾਥ ਕੋਵਿੰਦ ਵਿਅਕਤੀਗਤ ਗੁਣੋਂ ਕੇ ਲਈ ਆਪਣੇ सम्मानार्थ ਪਦਮ ਭੂਸ਼ਣ ਪ੍ਰਦਾਨ ਕਰਤਾ ਹੂੰ। ਵੀ ਤੁਹਾਡੇ ਮੈਂ ਇਹ ਸਨਮੁਖ ਕਰਦਾ, ਤੁਹਾਨੂੰ ਮੈਂ ਇਹ ਪ੍ਰਦਾਨ ਕਰਦਾ, ਤੁਹਾਨੂੰ ਭੇਟ ਕਰਦਾ। ਤੇ ਇਹ ਇੱਕੀ ਮਾਰਚ ਤੇ ਵੀਹ ਸੌ ਬਾਈ ਨੂੰ ਗੁਰਮੀਤ ਬਾਵਾ ਜੀ ਨੂੰ ਮਿਲਿਆ ਹੋਇਆ, ਦੁਨੀਆ ਤੋਂ ਜਾਣ ਤੋਂ ਬਾਅਦ ਮਿਲਿਆ ਹੋਇਆ ਪੁਰਸਕਾਰ ਆ। ਤੇ ਇਹ ਉਹਨਾਂ ਦੀ ਧੀ ਰਾਣੀ ਨੇ ਸਤਿਕਾਰਯੋਗ ਗੁਲੇਰੀ ਬਾਵਾ ਜੀ।
ਸਤਿ ਸ਼੍ਰੀ ਅਕਾਲ ਸਰ।
ਭੈਣ ਜੀ, ਤੁਸੀਂ ਹੌਸਲੇ ਦੇ ਵਿੱਚ ਰਹੋ। ਤੁਹਾਡੀ ਪੀੜ ਨੂੰ ਅਸੀਂ ਸੁਣਿਆ ਵੀ ਆ, ਤੁਹਾਡੀ ਪੀੜ ਬਾਰੇ ਜਾਣਿਆ ਵੀ ਆ।
ਹਾਂਜੀ। ਹਾਂਜੀ। ਹਾਂਜੀ।
ਮਾਂ ਵੀ ਗਈ, ਬਾਪ ਵੀ ਗਿਆ, ਭੈਣ ਵੀ ਗਈ, ਪਰ ਤੁਸੀਂ ਗੀਤਾਂ ਨੂੰ ਸੰਭਾਲ ਕੇ ਰੱਖਿਓ।
ਜੀ।
ਇਹ ਸਾਡੀ ਦਿਲੀ ਤੌਰ ਤੇ ਬੇਨਤੀ ਹੈ।
ਜੀ ਜ਼ਰੂਰ ਭਾਜੀ, ਮੇਰੇ ਨਾਲ ਜੁੜੇ ਰਹੋਗੇ, ਜੇ ਪੰਜਾਬੀ ਚਾਹਣਗੇ ਤੇ ਹੋ ਜਾਏਗਾ। ਜੇ ਮੇਰੇ ਨਾਲ ਸਾਰੇ ਮੇਰੇ ਭੈਣ ਭਰਾ ਜੁੜ ਜਾਣਗੇ, ਸਾਰਾ ਪੰਜਾਬ ਜੁੜ ਜਾਏਗਾ, ਪੰਜਾਬ ਤੋਂ ਰਹਿੰਦੇ ਬਾਹਰ ਦੇ ਜੁੜ ਜਾਣਗੇ, ਜਿਹੜੇ ਫਿਕਰਮੰਦ ਨੇ ਕਿ ਅਸੀਂ ਆਪਣੇ ਪੰਜਾਬੀ ਵਿਰਸੇ ਨੂੰ, ਪੰਜਾਬੀ ਸੱਭਿਆਚਾਰ ਨੂੰ ਬਚਾਉਣਾ, ਤੇ ਫਿਰ ਸਰ ਜ਼ਰੂਰ ਅਸੀਂ ਹੌਸਲਾ ਰੱਖਦੇ ਹਾਂ।
ਪਰ ਜਦੋਂ ਤੁਸੀਂ ਇਹ ਗੱਲ ਕਹੀ ਨਾ ਇੰਟਰਵਿਊ ਦੇ ਵਿੱਚ ਕਿ ਮੈਂ ਪੰਜਾਬ ਛੱਡ ਦੇਣਾ, ਮੈਂ ਅੰਮ੍ਰਿਤਸਰ ਸ਼ਹਿਰ ਛੱਡ ਦੇਣਾ, ਮੈਂ ਸੱਭਿਆਚਾਰ ਛੱਡ ਦੇਣਾ, ਇਹ ਸੱਭਿਆਚਾਰ ਨੇ ਸਾਡਾ ਭੱਠਾ ਬਿਠਾਤਾ, ਇਹ ਸੱਭਿਆਚਾਰ ਨੇ ਸਾਡੀ ਝੋਲੀ 'ਚ ਕੱਖ ਨਹੀਂ ਪਾਇਆ।
ਜੀ ਸਰ। ਜੀ ਸਰ। ਜੀ ਸਰ। ਬਿਲਕੁਲ ਜੀ। ਕੱਖ ਨਹੀਂ ਪਾਇਆ ਜੀ।
ਉਦੋਂ ਨਾ ਮੇਰਾ ਅੰਦਰੋਂ ਰੁੱਗ ਭਰਿਆ ਗਿਆ ਵੀ ਯਾਰ ਅਸੀਂ ਪੰਜਾਬੀ ਇੰਨੇ ਬੇਕਿਰਕ ਹੋ ਨਹੀਂ ਸਕਦੇ ਕਿ ਇੱਕ ਇੰਨੀ ਮਹਾਨ ਗਾਇਕਾ ਦੀ ਧੀ ਨੂੰ ਤੇ ਉਹਦੇ ਬੱਚਿਆਂ ਨੂੰ ਸੰਭਾਲ ਨਾ ਸਕੀਏ।
ਜੀ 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 ਬਿਲਕੁਲ ਸਰ, ਮੇਰੇ ਮਨ 'ਚ ਰੋਹ ਹੈਗਾ ਕਿ ਮੈਂ ਜਿਸ ਪੰਜਾਬੀ ਸੱਭਿਆਚਾਰ ਨੂੰ ਸੰਭਾਲਦੇ ਸੰਭਾਲਦੇ ਮੇਰੀ ਮਾਤਾ ਜੀ ਨੇ ਤਰਵੰਜਾ ਸਾਲ ਲਾਏ, ਪਰ ਬਾਅਦ 'ਚ ਉਹਨਾਂ ਦੀ ਕਦਰ ਨਹੀਂ ਪਈ, ਕਿਸੇ ਕੋਈ ਆਇਆ ਨਹੀਂ, ਕਿਸੇ ਨੇ ਪੁੱਛਿਆ ਨਹੀਂ, ਨਾ ਕੋਈ ਰਾਜਨੀਤਿਕ ਅਤੇ ਨਾ ਹੀ ਕੋਈ ਮਿਊਜ਼ਿਕ ਇੰਡਸਟਰੀ ਦੇ ਵਿੱਚੋਂ। ਅਤੇ ਫਿਰ ਸਰ ਇਹ ਤਾਂ ਰੋਸਾ ਤਾਂ ਮਨ ਵਿੱਚ ਆਉਂਦਾ ਹੀ ਹੈ, ਇਹ ਤਾਂ ਬਟ ਨੈਚੁਰਲ ਹੈ ਕਿ ਮੈਂ ਇਸ ਚੀਜ਼ ਨੂੰ ਛੱਡਣਾ ਚਾਹਵਾਂਗੀ ਕਿ ਜਿਹਨੇ ਮੇਰੀ ਮਾਂ ਵਰਗੀ ਮਹਾਨ ਕਲਾਕਾਰ ਨੂੰ ਨਹੀਂ ਪੁੱਛਿਆ, ਬੱਚੇ ਕਿਸ ਹਾਲਤ 'ਚ ਨੇ ਇਹ ਸਰਕਾਰਾਂ ਨੇ ਨਹੀਂ ਪੁੱਛਿਆ, ਕਿ ਉਹਨਾਂ ਦਾ ਪਰਿਵਾਰ ਹੁਣ ਕੀ ਕਰ ਰਿਹਾ, ਕੀ ਕਿਸ ਤਰ੍ਹਾਂ ਕਿਵੇਂ ਦੁਕਾਨਾਂ 'ਤੇ ਕਬਜ਼ੇ ਹੋਏ ਪਏ ਨੇ, ਕੀ ਉਹ ਕਿਸ ਤਰ੍ਹਾਂ ਉਹ ਇਕੱਲੀ ਔਰਤ ਹੈ, ਕਿਸ ਤਰ੍ਹਾਂ ਉਹ ਆਪਣੇ ਪਰਿਵਾਰ ਨੂੰ ਸੰਭਾਲ ਕੇ ਆਪਣੀਆਂ ਭੈਣਾਂ ਦੇ ਬੱਚਿਆਂ ਨੂੰ ਵੀ ਸੰਭਾਲ ਕੇ ਤੁਰ ਰਹੀ ਹੈ। ਅਤੇ ਫਿਰ ਸਰ ਇਹ ਮਨ 'ਚ ਦੁੱਖ ਤਾਂ ਆਉਣਾ ਹੀ ਹੈ ਵੀ ਕੀ ਲੈਣਾ ਮੈਂ ਇਸ ਸੱਭਿਆਚਾਰ 'ਚੋਂ, ਕੀ ਲੈਣਾ ਮੈਂ ਇਸ ਵਿਰਸੇ 'ਚੋਂ। ਪਰ ਸੋ ਮੈਂ ਆਪਣੇ ਮਨ 'ਚ ਤਾਂ ਤੁਹਾਡੇ ਇੱਥੇ ਆਉਣ ਤੋਂ ਪਹਿਲਾਂ ਤਾਂ ਮੈਂ ਧਾਰ ਚੁੱਕੀ ਸੀ ਕਿ ਮੈਂ ਕੁਇਟ ਕਰਨਾ ਮੈਂ।
ਨਹੀਂ, ਤੁਸੀਂ ਸਾਡੇ ਬਹੁਤ ਸਤਿਕਾਰਯੋਗ ਭੈਣ ਹੋ।
ਹਾਂਜੀ।
ਤੁਸੀਂ ਹਰ ਕਿਸੇ ਦੀ ਭੈਣ ਚੜ੍ਹਦੀ ਕਲਾ ਦੇ ਵਿੱਚ ਰਹੇ, ਪਰਿਵਾਰ ਦੇ ਮੈਂਬਰ ਚੜ੍ਹਦੀ ਕਲਾ ਦੇ ਵਿੱਚ ਰਹਿਣ। ਦੇਖੋ, ਮੈਂ ਫੇਰ ਇਹ ਗੱਲ ਕਹਿਣਾ, ਅਸੀਂ ਕਿਸੇ ਵੀ ਗਾਇਕ ਦੇ ਖਿਲਾਫ ਨਹੀਂ ਹੈਗੇ ਵੀ ਕਈ ਬੇਸੁਰੇ ਆ, ਕਈ ਸੁਰ ਦੇ ਵਿੱਚ ਆ, ਪਰ ਹੈਰਾਨੀ ਪੰਜਾਬੀਆਂ ਦੀ ਮਾਨਸਿਕਤਾ ਤੇ ਹੁੰਦੀ ਹੈ ਵੀ।
ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਿਰ, ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। ਸੌ ਪ੍ਰਤੀਸ਼ਤ ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ।